ਸਾਬਕਾ ਵਿਧਾਇਕ ਜੋਗਿੰਦਰ ਪਾਲ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਜਿੱਥੇ ਉਹਨਾਂ ਦੇ ਸਮਰਥਕਾਂ ਦਾ ਉਹਨਾਂ ਦਾ ਢੋਲ ਨਗਾੜਿਆਂ ਦੇ ਨਾਲ ਸਵਾਗਤ ਕੀਤਾ ਗਿਆ, ਉੱਥੇ ਹੀ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਨ ਤੋਂ ਇਨਕਾਰ ਕੀਤਾ ਸੀ। ਅਤੇ ਅੱਜ ਜੇਕਰ ਅਸੀਂ ਗੱਲ ਕਰੀਏ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੀ, ਤਾਂ ਉਹਨਾਂ ਵੱਲੋਂ ਬਾਠ ਸਾਹਿਬ ਦੇ ਵਿੱਚ ਸਥਿਤ ਗੁਰਦੁਆਰਾ ਬਾਬਾ ਸ਼੍ਰੀ ਚੰਦ ਵਿਖੇ ਉਹਨਾਂ ਨੇ ਨਤਮਸਤਕ ਹੋ ਕੇ ਉਹਨਾਂ ਦਾ ਸ਼ੁਕਰਾਨਾ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸੱਚਾਈ ਦੀ ਜਿੱਤ ਜਿਹੜੀ ਹੈ ਉਹ ਹਮੇਸ਼ਾ ਹੁੰਦੀ ਹੈ ਤੇ ਝੂਠ ਜਿਹੜਾ ਹੈ ਉਹ ਹਾਰ ਜਾਂਦਾ ਹੈ। ਇਸੇ ਬਾਰੇ ਉਹਨਾਂ ਨੇ ਜਦ ਸਾਡੇ ਪੱਤਰਕਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਆਓ ਦੇਖਦੇ ਹਾਂ ਇਹ ਰਿਪੋਰਟ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦੇਈਏ, ਜੋਗਿੰਦਰ ਪਾਲ ਨੂੰ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਅਤੇ ਮਾਈਨਿੰਗ ਵਿਭਾਗ ਵੱਲੋਂ ਜਿਹੜਾ ਉਹਨਾਂ ਦਾ ਆਪਰੇਸ਼ਨ ਕੀਤਾ ਗਿਆ ਸੀ, ਸਾਂਝੀ ਕਾਰਵਾਈ ਕਰਦਿਆਂ ਉਹਨਾਂ ਨੂੰ ਭੋਆ ਵਿਧਾਨ ਸਭਾ ਚੋਂ ਜਿਹੜਾ ਹੈ ਵਿਧਾਇਕ ਜੋਗਿੰਦਰ ਪਾਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਕੱਲ ਉਹਨਾਂ ਨੂੰ ਜਿਹੜੀ ਹੈ ਜ਼ਮਾਨਤ ਜਿਹੜੀ ਹੈ ਉਹ ਮਾਨਯੋਗ ਅਦਾਲਤ ਵੱਲੋਂ ਦਿੱਤੀ ਗਈ, ਜਿੱਥੇ ਸਮਰਥਕਾਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਅਤੇ ਅੱਜ ਸਾਬਕਾ ਵਿਧਾਇਕ ਜੋਗਿੰਦਰ ਪਾਲ ਜਿਹੜੇ ਨੇ ਉਹ ਬਾਠ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਬਾਬਾ ਸ਼੍ਰੀ ਚੰਦ ਦਾ ਸ਼ੁਕਰਾਨਾ ਕੀਤਾ। ਆਓ ਦੇਖਦੇ ਹਾਂ ਇਹ ਰਿਪੋਰਟ।
ਦੇਖੋ, ਜਿਸ ਵੇਲੇ ਕਿਸੇ ਤੇ ਕੋਈ ਮਾੜੀ ਘੜੀ ਆਉਂਦੀ ਹੈ, ਉਸ ਵੇਲੇ ਬੰਦੇ ਦੀ ਸੋਚ ਹੁੰਦੀ ਹੈ, ਹਰ ਜਗ੍ਹਾ ਮੱਥਾ ਟੇਕਦੇ ਆ। ਮੈਨੂੰ ਬੜੀ ਇੱਕ ਫਖਰ ਮਹਿਸੂਸ ਹੁੰਦਾ ਵੀ ਮੇਰੇ ਹਲਕੇ ਦੇ ਵਿੱਚ ਇਤਿਹਾਸਕ ਗੁਰਦੁਆਰਾ ਹੈ ਬਾਬੇ ਸ਼੍ਰੀ ਚੰਦ ਦਾ, ਔਰ ਜਿਹੜਾ ਵੀ ਬੰਦਾ ਇੱਥੇ ਆਪਣੀ ਮੁਰਾਦ ਲੈ ਕੇ ਆਉਂਦਾ, ਉਹਦੀ ਮੁਰਾਦ ਪੂਰੀ ਹੁੰਦੀ ਹੈ। ਤੇ ਜਦੋਂ ਮੇਰੇ ਉੱਤੇ ਇਹ ਸੰਕਟ ਦੀ ਘੜੀ ਸਰਕਾਰਾਂ ਨੇ ਲਿਆਂਦੀ, ਤੇ ਮੇਰੇ ਮਨ 'ਚ ਸੀ ਵੀ ਚਲੋ ਜਿਲੇ ਜ਼ਮਾਨਤ ਹੁੰਦੀ ਹੈ ਤੇ ਬਾਬੇ ਸ਼੍ਰੀ ਚੰਦ ਦੇ ਆਪਾਂ ਮੱਥਾ ਟੇਕਣ ਜਾਵਾਂਗੇ। ਤੇ ਅੱਜ ਇਸ ਕਰਕੇ ਆਇਆ ਮੱਥਾ ਟੇਕਣ ਵਾਸਤੇ, ਬਾਬਾ ਜੀ ਦਾ thanks ਕਰਨ ਵਾਸਤੇ, ਸ਼ੁਕਰਾਨਾ ਕਰਨ ਵਾਸਤੇ ਆਇਆ ਵੀ ਚਲੋ ਮਾੜੀ ਘੜੀ ਜਿਹੜੀ ਲੰਘਾਤੀ ਹੈ, ਇਸ ਕਰਕੇ ਮੈਂ ਇੱਥੇ ਅੱਜ ਮੱਥਾ ਟੇਕਣ ਵਾਸਤੇ ਆਇਆ।
ਕੀ ਲੱਗਦਾ, ਸੱਚਾਈ ਦੀ ਜਿੱਤ ਹੋਈ ਹੈ, ਜ਼ਮਾਨਤ ਮਿਲੀ ਹੈ ਤੁਹਾਨੂੰ?
ਦੇਖੋ, 100% ਸੱਚ ਜਿਹੜਾ ਛੁਪਿਆ ਨਹੀਂ ਜਾ ਸਕਦਾ। ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਔਰ ਝੂਠ ਦੀ ਹਮੇਸ਼ਾ ਹਾਰ ਹੁੰਦੀ ਹੈ। ਪੀਰ ਪੈਗੰਬਰ ਬਾਬਿਆਂ, ਬਾਬੇ ਨਾਨਕ ਨੇ ਵੀ ਆਪਣੇ ਗ੍ਰੰਥ ਸਾਹਿਬ 'ਚ ਲਿਖਿਆ ਹੈ ਕਿ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ ਹੈ। ਤੇ ਜਿਹੜਾ ਜਿਹੜਾ ਬੰਦਾ ਸੱਚ ਦਾ ਸਾਥ ਦਿੰਦਾ ਹੈ, ਬਾਬੇ ਨਾਨਕ ਦੀ ਉਹਦੇ ਤੇ ਅਪਾਰ ਕਿਰਪਾ ਹੋ ਜਾਂਦੀ ਹੈ, ਜਿੱਦਾਂ ਹੁਣ ਸਾਡੇ ਤੇ ਵੀ ਬਾਬੇ ਨਾਨਕ ਦੀ ਅਪਾਰ ਕਿਰਪਾ ਹੋਈ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।